ਜੇ ਵੀ ਤੁਸੀਂ ਸ਼ੰਭੂ ਬਾਡਰ ਤੇ ਕੱਲ ਦਾ ਘਟਨਾਕਰਮ ਦੇਖਿਆ ਹੈਗਾ ਤੁਹਾਨੂੰ ਪਤਾ ਵੀ ਕੇਂਦਰ ਸਰਕਾਰ ਨੀਟ ਇਮਤਿਹਾਨਾਂ ਚ ਬੁਰੀ ਤਰ੍ਹਾਂ ਫਸੀ ਹੋਈ ਆ ਭ੍ਰਸ਼ਟਾਚਾਰ ਦੇ ਮੁੱਦੇ ਤੇ ਅੱਜ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ ਜਿੱਦੇ ਤੇ ਅਸੀਂ ਸਵਾਲ ਚੱਕਣੇ ਸੀਗੇ ਕਿ ਇਸ ਸੈਸ਼ਨ ਦੇ ਵਿੱਚ ਕੱਲ ਨੂੰ ਰਾਸ਼ਟਰਪਤੀ ਜੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਔਰ ਬਜਟ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਉਹ ਚਰਚਾ ਹੋਣੀ ਚਾਹੀਦੀ ਐ ਸੀ ਵਿਰੋਧੀ ਧਿਰ ਨੂੰ ਕਹਿਣਾ ਸੀ ਇਹ ਤੋਂ ਕਹਾ తెలంగాణ ਸਰਕਾਰ ਨੇ ਕਿਸਾਨਾਂ ਦਾ ਕਰਜ਼ਾ ਖਤਮ ਕਰ ਦਿੱਤਾ ਉਹਦੇ 'ਚ ਮੀਡੀਆ 'ਤੇ ਚਰਚਾ ਚੱਲ ਰਹੀ ਸੀ ਹੈਗੀ ਇਹਦੇ ਨਾਲ ਪੰਜਾਬ ਸਰਕਾਰ ਨਸ਼ਿਆਂ ਵਾਲੇ ਮਸਲੇ 'ਤੇ ਬੁਰੀ ਤਰ੍ਹਾਂ ਫਸੀ ਪਈ ਸੀ ਰੋਜ਼ ਨੌਜਵਾਨ ਜਿਹੜੇ ਨਸ਼ਿਆਂ ਓਵਰਡੋਜ਼ ਨਸ਼ੀਆਂ ਕਰਕੇ ਜਿਹੜੇ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਹੁਣ ਤੁਸੀਂ ਦੇਖੋ ਇਸ ਕੰਟੈਕਟ ਦੇ ਵਿੱਚ ਇੱਕ ਗੁਜਰਾਤ ਦੀ ਬੀਬੀ ਦਰਬਾਰ ਸਾਹਿਬ ਵਾਲਾ ਜਿਹੜਾ ਪੂਰਾ ਪ੍ਰਕਰਮ ਆ ਉਹ سوشل میڈیا ਤੇ ਕੋਈ ਨਾ ਕੋਈ ਰੋਜ਼ ਕੰਟੈਕਟ ਤੇ ਬੋਲਦੀ ਹੈਗੀ ਆ ਔਰ ਉਹਦੀਆਂ ਵੀਡੀਓ ਲੱਖਾਂ ਚ ਮਸ਼ਹੂਰ ਹੁੰਦੀਆਂ ਇਹ ਹੁਣ ਕਿਉਂ ਇਹਦੀ ਟਾਈਮਿੰਗ ਦੇਖੋ ਹੁਣ ਕਿਉਂ ਆਪਰਿਆ ਇਹਦੇ ਨਾਲ ਸ਼ੰਭੂ ਵਾਲੀ ਘਟਨਾ ਕਿਵੇਂ ਜੁੜ ਕੇ ਇਹ ਚੀਜ਼ਾਂ ਕਿਵੇਂ ਸਾਹਮਣੇ ਆ ਰਹੀਆਂ ਭਲਾ ਇਹ ਗੱਲ ਭਾਜਪਾ ਨੂੰ ਚੰਗੀ ਨਹੀਂ ਲੱਗੂਗੀ ਇਹ ਮੋਦੀ ਸਰਕਾਰ ਨੂੰ ਇਹ ਗੱਲ ਵਾਰਾਂ ਨਹੀਂ ਖਾਂਦੀ ਹੈਗੀ ਅਸੀਂ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਰੋਜ਼ ਬੋਲ ਰਹੇ ਆ ਸਾਡਾ ਬਿਆਨ ਨਹੀਂ ਬਖਾਲਿਆ ਜਾ ਰਿਹਾ ਫਿਰ ਤੁਸੀਂ ਮੀਡੀਆ ਵਾਲੇ ਗੱਡੀਆਂ ਲੈ ਕੇ ਆ ਜੋ ਇੱਕ ਪੰਜਾਬ ਸਰਕਾਰ ਦੇ ਏਆਈਜੀ ਚਰਨਜੀਤ ਸਿੰਘ ਦਾ ਫੋਨ ਆਇਆ ਫਿਰ ਕਹਿੰਦਾ ਵੀ ਮੈਨੂੰ ਲੱਗਦਾ ਵੀ ਇੱਕ ਬੰਨਾ ਖੁੱਲਿਆ ਅਸੀਂ ਤਾਂ ਕਹਿੰਦੇ ਡੀਜੀਪੀ ਜਾਂ ਮੁੱਖ ਮੰਤਰੀ ਪੰਜਾਬ ਇਹ ਮੇਰਾ ਬਿਆਨ ਨਹੀਂ ਬਖਾਲਿਆ ਜਾਣਾ ਖੁਦ ਆਜੋ ਜਦੋਂ ਉਹਨਾਂ ਦੀਆਂ ਗੱਡੀਆਂ ਨੰਗਣੀਆਂ ਜਿਹਦੇ ਕਿਸਾਨ ਰੋਕਣਗੇ ਫਿਰ ਕਿਸਾਨ ਆਗੂ ਦੋਸ਼ੀ ਨਹੀਂ ਜੇ ਸਿੱਧੀ ਜਾ ਕੇ ਦਵਾਰ ਅਗਲੇ ਬੰਨੇ ਮੋਦੀ ਸਰਕਾਰ ਦੀ ਕੱਢੀ ਆਊਗੀ ਜਾਂ ਉਥੇ ਅਰਧ ਸੈਨਿਕ ਫੋਰਸ ਨੇੜੇ ਨਹੀਂ ਜਾਣਦੇ ਫਾਇਰ ਮਾਰਦੇ ਆ ਜੇ ਉਹ ਗੱਲਾਂ ਸਾਹਮਣੇ ਆਉਣਗੇ ਫਿਰ ਦੋਸ਼ੀ ਮੋਦੀ ਸਰਕਾਰ ਜਾਂ ਹਰਿਆਣਾ ਸਰਕਾਰ ਹੋਈ ਨਾ ਇਹਦੀ ਚਰਚਾ ਨਹੀਂ ਹੋਊਗੀ ਮੀਡੀਆ ਦੇ ਵਿੱਚ ਇਹ ਬਿਆਨ ਨਵੇਂ ਵਿਖਾਲਿਆ ਜਾਊਗਾ ਦੂਸਰੇ ਬੰਨੇ ਹਾਲੇ ਤਾਂ ਸ਼ਹੀਦ ਸੁਭ ਕਰਨ ਦੇ ਮਾਪਿਆਂ ਦੀਆਂ ਅੱਖਾਂ ਵੀ ਹੰਝੂ ਨਾਲ ਸੁੱਕੀਆਂ ਨਹੀਂ ਹੈਗੀਆਂ 130 ਜਿਹੜੇ ਜ਼ਖਮੀ ਹੋਏ ਆ ਬਹੁਤਿਆਂ ਦੇ ਹੱਥਾਂ ਤੇ ਬੰਨੀਆਂ ਗਈਆਂ ਅੱਖਾਂ ਬੰਨੀਆਂ ਗਈਆਂ ਉਹਨਾਂ ਦੇ ਵੀ ਜ਼ਖਮ ਅਜੇ ਤਰੀਕੇ ਨਾਲ ਭਰੇ ਨਹੀਂ ਗਏ ਹੁਣ ਜਦੋਂ ਇਹ ਕਿਸਾਨ ਅੰਦੋਲਨ ਸਿਰੇ ਲੱਗਣ ਵਾਲੇ ਪਾਸੇ ਨੂੰ ਵੱਧ ਰਿਹਾ ਭਾਵੇਂ ਸਾਲ ਲੱਗੇ 6 ਮਹੀਨੇ ਹੁਣ ਇਹ ਪਾਜਬਾ ਨੂੰ ਮੋਦੀ ਸਰਕਾਰ ਨੂੰ ਹੀ ਠੀਕ ਲੱਗੂਗਾ ਵੀ ਜਿਹਾ ਹੋ ਜੇ ਇਹ ਸਾਰਾ ਕੁਝ ਜੋ ਹੋ ਰਿਹਾ ਇਹ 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 ਕਿਦੇ ਹੱਕ ਚ ਪੁਗਤ ਰਿਹਾ ਮੋਦੀ ਸਰਕਾਰ ਦੇ ਹੱਕ ਚ ਪੁਗਤ ਰਿਹਾ ਹਨ ਫਿਰ ਮੋਦੀ ਸਰਕਾਰ ਇਹਨਾਂ ਗੱਲਾਂ ਦੇ ਪਿੱਛੇ ਕਿਉਂ ਨਾ ਹੋਊਗੀ ਕਿਉਂ ਨਾ ਉਹ ਚਾਹੂਗੀ ਵੀ ਇਸ ਕਿਸੇ ਦਾ ਹੋਵੇ ਤੁਸੀਂ ਦੇਖੋ ਗਾਜੀਪੁਰ ਦਾ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਉਹਦੇ ਵਿੱਚ ਵੀ ਗਾਜੀਪੁਰ ਤੇ ਸਥਾਨਕ ਲੋਕ ਇਕੱਠਾ ਲਣ ਗਏ ਕਿ ਉਹ ਸੀਗੇ ਸ਼ੰਭੂ ਬਾਦਰ ਤੇ ਵੀ ਇਹ ਇਹ ਸੁਰਖੀਆਂ ਲੱਗੀਆਂ ਸੀ ਅਖਬਾਰਾਂ ਕਿ ਸਥਾਨਕ ਲੋਕ ਮਿਲ ਲਾ ਕਰਉਣ ਗਏ ਉਹ ਅਮਨ ਡਬਾਸ ਤੇ ਪ੍ਰਦੀਪ ਖੱਤਰੀ ਦੀ ਅਸੀਂ ਸਬੂਤਾ ਸਮੇਂ ਸਰਕਾਰ ਨੂੰ ਵੀਡੀਓ ਦਿਖਾ ਦਿੱਤੀ ਹੈ ਤਾਂ ਸਵਾਲ ਇਹ ਨਹੀਂ ਹੈ ਸਥਾਨਕ ਲੋਕ ਸਾਡੇ ਨਾਲ ਨੇ ਪਵਾਦ ਵਾਲੇ ਲੋਕ ਸਾਡੇ ਨਾਲ ਨੇ ਅਸੀਂ ਤਾਂ ਕਹਿ ਰਹੇ ਹਾਂ ਵੀ ਵਪਾਰੀ ਟਰਾਂਸਪੋਰਟ ਤੇ ਆਮ ਜਨਤਾ ਨੂੰ ਸਮੱਸਿਆ ਆ ਰਹੀ ਹੈ ਰਾਹ ਬੇਲਾ ਕਰੋ ਫਿਰ ਵੀ ਸਾਡੇ ਦੇ ਸਵਾਲ ਕਿਉਂ ਤਾਂ ਇਸ ਕਰਕੇ ਇਹ ਕੇਂਦਰ ਦੀਆਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣੀਆਂ ਹੈਗੀਆਂ ਨਾ ਪੰਜਾਬ ਵਾਲੀਆਂ ਏਜੰਸੀਆਂ ਦੀਆਂ ਕਾਮਯਾਬ ਹੋਣਗੀਆਂ ਠੀਕ ਹੈ ਜੀ ਅਸੀਂ ਸਪਸ਼ਟ ਕਹਿੰਨੇ ਆ ਭੇਨਾ ਸੌਖਾ ਨਹੀਂ ਹੈ ਮੋਦੀ ਜੀ ਸਾਨੂੰ ਮਾਰਿਆਂ ਤੋਂ ਬਗੈਰ ਠੀਕ ਹੈ ਜੀ ਤੁਸੀਂ ਜੋ ਮਰਜ਼ੀ ਸਾਸ਼ਚਾ ਕਰ ਲੋ ਨਾ ਉਹਨਾਂ ਨੂੰ ਭਾਵੇਂ ਜਿਹੜਾ ਮਰਜ਼ੀ ਦੇ ਲਿਓ ਅਸਲ ਗਲੇ ਦੀ ਹੱਡੀ ਥੋੜਾ ਏ ਇਹ ਮੋਰਚਾ ਬਣਿਆ ਪਿਆ ਅਰੇ ਅੰਦੋਲਨ ਅੰਦੋਲਨ ਜਿਹੜਾ ਵਾ ਇਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰਨ ਦੀ ਮੰਗ ਕਰ ਰਿਹਾ ਵਾ ਹੋਰ ਇਹਦੀ ਮੰਗ ਕਰ ਭਾਵੇਂ ਕੱਲ ਬਹਿ ਕੇ ਸਾਡਾ ਨਿਬੜ ਜਾਓ ਧੰਨਵਾਦ